ਲੋਕ ਸਭਾ ਚੋਣਾਂ ਹੋ ਚੁੱਕੀਆਂ ਨੇ, ਨਤੀਜੇ ਆਉਣ ਵਾਲੇ ਨੇ। ਉਹਨਾਂ ਤੋਂ ਪਹਿਲਾਂ ਐਗਜ਼ਿਟ ਪੋਲਸ ਦਾ ਫਿਲਹਾਲ ਜਲਵਾ ਦੇਖਣ ਨੂੰ ਮਿਲ ਰਿਹਾ। ਐਗਜ਼ਿਟ ਪੋਲਸ ਬੜੀ ਚਰਚਾ ਦੇ ਵਿੱਚ ਨੇ ਇਸ ਵੇਲੇ। ਐਗਜ਼ਿਟ ਪੋਲਸ ਜਿਹੜੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਬੜੇ ਫੈਸਲੇ ਔਰ ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਬੜੇ ਲੋਕ ਗਮ 'ਚ ਡੁੱਬਦੇ ਪ੍ਰਤੀਤ ਹੋ ਰਹੇ ਨੇ, ਡਿਸਟਰਬਡ ਪ੍ਰਤੀਤ ਹੋ ਰਹੇ ਨੇ ਸਿਆਸਤਦਾਨ, ਔਰ ਇਸੇ ਦਾ ਇੱਕ ਉਦਾਹਰਣ ਪ੍ਰਤੀਤ ਹੋਇਆ ਹੈ ਪੰਜਾਬ ਦੇ ਵਿੱਚ। ਕਾਂਗਰਸ ਪਾਰਟੀ ਦੇ ਨੁਮਾਇੰਦੇ ਜਿਹੜੇ ਨੇ, ਉਹ ਆਪਣੇ ਆਪ ਦੇ ਵਿੱਚ ਬੜੇ ਨਾਰਾਜ਼ ਨਜ਼ਰ ਆ ਰਹੇ ਨੇ, ਨਿਰਾਸ਼ ਨਜ਼ਰ ਆ ਰਹੇ ਨੇ। ਕਿਉਂ ਆਖਿਰ ਇਹੋ ਜਿਹਾ ਕੀ ਹੋ ਗਿਆ? ਕਿਉਂਕਿ ਇੱਕ ਵੱਡੀ ਮਾਤਰਾ ਐਗਜ਼ਿਟ ਪੋਲਸ ਦੀ ਉਹ ਹੈ ਜਿਹੜੀ ਭਾਜਪਾ ਨੂੰ ਜਿਤਾ ਰਹੀ ਹੈ। ਭਾਜਪਾ ਨੈਸ਼ਨਲ ਲੈਵਲ ਦੇ ਉੱਤੇ ਜ਼ਿਆਦਾ ਸੀਟਾਂ ਐਕਵਾਇਰ ਕਰ ਰਿਹਾ, ਐਗਜ਼ਿਟ ਪੋਲਸ ਦਾ ਇਹ ਦਾਅਵਾ ਹੈ। ਕਾਫੀ ਐਗਜ਼ਿਟ ਪੋਲਸ ਨੇ ਇੱਕ ਅੰਕੜਾ ਵੀ ਦਿੱਤਾ, ਜਿਹੜਾ ਅੰਕੜਾ 325 ਤੋਂ 350 ਤੱਕ ਜਾਂਦਾ ਪਿਆ ਭਾਜਪਾ ਦੇ ਹੱਕ ਦੇ ਵਿੱਚ, ਪਰ ਇਹਨਾਂ ਐਗਜ਼ਿਟ ਪੋਲਸ ਨੂੰ ਗਲਤ ਕਰਾਰ ਦਿੱਤਾ ਗਿਆ। ਇਹਨਾਂ ਐਗਜ਼ਿਟ ਪੋਲਸ ਨੂੰ ਪ੍ਰੀ ਪਲੈਨਡ ਔਰ ਕਿਸੇ ਏਜੰਡਾ ਦੇ ਆਧਾਰ ਦੇ ਉੱਤੇ ਬਣੇ ਐਗਜ਼ਿਟ ਪੋਲਸ ਕਰਾਰ ਦਿੱਤਾ ਗਿਆ। ਇਹ ਨਾ ਸਿਰਫ ਰਾਹੁਲ ਗਾਂਧੀ ਨੇ ਕਿਹਾ, ਸਗੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਇਸ ਤੋਂ ਖਫਾ ਨਜ਼ਰ ਆ ਰਹੇ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਪੰਜਾਬ ਪ੍ਰਧਾਨ ਨੇ ਔਰ ਕਾਂਗਰਸ ਦੇ, ਔਰ ਨਾਲ ਦੀ ਨਾਲ ਲੁਧਿਆਣੇ ਸੀਟ ਤੋਂ ਖੜੇ ਹੋਏ ਨੇ, ਉਹ ਰਾਜਾ ਵੜਿੰਗ ਇੱਥੇ ਆ ਕੇ ਨਾਰਾਜ਼ ਨਜ਼ਰ ਆ ਰਹੇ ਨੇ, ਕਿਉਂਕਿ ਐਗਜ਼ਿਟ ਪੋਲਸ ਦਾ ਕਹਿਣਾ ਕੁਝ ਹੋਰ ਹੈ, ਹੋ ਕੁਝ ਹੋਰ ਰਿਹਾ। ਰਾਜਾ ਵੜਿੰਗ ਗੁੱਸੇ ਦੇ ਵਿੱਚ ਬੌਖਲਾਉਂਦੇ ਵੀ ਨਜ਼ਰ ਆਉਂਦੇ ਨੇ। ਇੱਥੇ ਇਹ ਵੀ ਦੱਸ ਦਈਏ ਕਿ ਰਾਹੁਲ ਗਾਂਧੀ ਦਾ ਵੀ ਇਸੇ ਤਰ੍ਹਾਂ ਦਾ ਪ੍ਰਤੀਕਰਮ ਸੀ, ਕਿਉਂਕਿ ਬੜੀ ਜਦੋਜਹਿਦ ਕੀਤੀ ਗਈ, INDIA ਗੱਠਜੋੜ ਵੀ ਕੀਤਾ ਗਿਆ, ਔਰ ਜੇ ਇਹ ਐਗਜ਼ਿਟ ਪੋਲਸ ਸਹੀ ਵੀ ਨੇ ਤਾਂ ਇਹਦੇ ਆਧਾਰ ਦੇ ਉੱਤੇ INDIA ਗੱਠਜੋੜ ਇੰਨਾ ਚੰਗਾ ਪਰਫਾਰਮ ਨਹੀਂ ਕਰ ਸਕਿਆ। ਇੱਥੇ ਦੱਸ ਦਿੰਦੇ ਆ ਕਿ ਐਗਜ਼ਿਟ ਪੋਲਸ ਅਸਲ ਪ੍ਰਮਾਣ ਨਹੀਂ ਹੁੰਦਾ। ਐਗਜ਼ਿਟ ਪੋਲਸ ਕਈ ਵਾਰ ਝੂਠੇ ਵੀ ਸਾਬਤ ਹੁੰਦੇ ਨੇ, ਗਲਤ ਵੀ ਸਾਬਤ ਹੁੰਦੇ ਨੇ। ਹੋ ਸਕਦਾ ਹੈ ਕਿ ਪ੍ਰੋਪਾਗੈਂਡਾ ਦੇ ਆਧਾਰ ਦੇ ਉੱਤੇ ਬਣਾਏ ਗਏ ਹੋਣ। ਇਹ ਸਿਰਫ ਇੱਕ ਪ੍ਰੀ ਪਲੈਨਡ ਨੈਰੇਟਿਵ ਹੁੰਦਾ ਜਿਹੜਾ ਸਿਰਜਿਆ ਜਾਂਦਾ ਆ, ਔਰ ਜੇ ਨੈਰੇਟਿਵ ਵੀ ਹੈ ਤੇ ਗਲਤ ਵੀ ਸਿਰਜਿਆ ਜਾ ਸਕਦਾ ਹੈ, ਇਹ ਆਪਣੇ ਹੱਥ ਵਸ ਹੁੰਦਾ। ਖੈਰ, ਜੇ ਇਹ ਸਹੀ ਵੀ ਹੈ ਤਾਂ ਕਾਂਗਰਸ ਪਾਰਟੀ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਸਕਦਾ ਆ। ਇਹ ਜ਼ਰੂਰ ਐਗਜ਼ਿਟ ਪੋਲਸ ਦੇ ਵਿੱਚ ਪ੍ਰਤੀਤ ਹੋਇਆ। ਹਾਲਾਂਕਿ ਇਸ ਦੇ ਵਿੱਚ ਸੱਚਾਈ ਕਿੰਨੀ ਕੁ ਹੈ, ਕਿਉਂਕਿ ਰਾਹੁਲ ਗਾਂਧੀ ਕਹਿੰਦੇ ਨੇ ਕਿ ਉਹਨਾਂ ਦੇ ਹੱਕ ਦੇ ਵਿੱਚ 295 ਵੋਟਾਂ ਆ ਰਹੀਆਂ ਨੇ, ਇਹ ਵੀ ਦਾਅਵਾ ਉਹਨਾਂ ਦੇ ਵੱਲੋਂ ਕੀਤਾ ਗਿਆ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਆਖਰਕਾਰ ਉਹ ਆਉਣ ਵਾਲੇ ਕੱਲ ਨੂੰ ਪ੍ਰਤੀਤ ਹੋ ਹੀ ਜਾਣਾ। ਖੈਰ, ਰਾਜਾ ਵੜਿੰਗ ਕੀ ਬੋਲੇ ਨੇ, ਕਿਸ ਤਰ੍ਹਾਂ ਗੁੱਸੇ 'ਚ ਆ ਕੇ ਤੇ ਬਿਆਨ ਦਿੱਤਾ, ਆਓ ਸੁਣਦੇ ਹਾਂ।
BJP क्या कहती है और Exit Poll क्या कहते हैं, मेरे को इसका तो मालूम नहीं है, लेकिन मेरे को नहीं लगता कि ऐसी कोई बात है। जो Exit Poll है वो तो ये भी कह रहा है कि हम 2 से 3 सीट BJP ले जाएगी, 2 से 4 सीट punjab के अंदर, लेकिन ऐसा कुछ लगता नहीं है। मेरे को नहीं लगता कि एक भी सीट BJP punjab में ले पाएगी। तो बहुत से लोगों का बहुत सारा, और कौन चलाता है Exit Poll आपको पता ही है कैसे होता है Exit Poll, और कौन से चैनल दे रहे हैं मेरे भाई, उनके ऊपर क्या दबाव रहता है। उनका कसूर नहीं है, उनका गला दबाया हुआ है कि Exit Poll ऐसा देना है।
Punjab को लोग क्या अनुमान है आपका कांग्रेस लेकर?
मैंने पहले जो कहा था, सबसे बड़ी पार्टी होगी, सबसे बड़ा नंबर होगा कांग्रेस पार्टी का।
तो शीतल अंगुराल अपना इस्तीफा वापस लेने जा रहे हैं।
हाँ,
शीतल अंगुराल अपना इस्तीफा वापस लेने जा रहे हैं, BJP में गए थे, तो क्या लगता है आपको, पहले इस्तीफा दिया था?
और पता नहीं यार, ऐसे लोगों का क्या है पॉलिटिक्स में। ऐसे लोगों को तो छोड़ देनी चाहिए पॉलिटिक्स और लोगों को नकार देना चाहिए।
जिनको अपनी कंफ्यूजन है, उनको पता ही नहीं कि हम है कौन और कहाँ से आए हैं। ऐसे लोगों ने तो हमारा राजनीति का सारा काम ही खराब कर दिया। इन लोगों ने हमारे ऊपर भी सवालिया चिन्ह लगा दिए। जिन लोगों का कोई दीन अमान ही नहीं है, उन लोगों का क्या politics.
Subscribe to One India channel and never miss an update.